ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 828 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਰਾਖ ਸਦਾ ਪ੍ਰਭ ਆਪਣਾ ਸਾਥ। ਸਾਹਿਬ ਕਹਿੰਦੇ ਹੈ, ਪ੍ਰਮਾਤਮਾ ਮੈਨੂੰ ਹਮੇਸ਼ਾ ਹੀ ਆਪਣੇ ਨਾਲ ਰੱਖੋ। ਤੂੰ ਹਮਰੋ ਪ੍ਰੀਤਮ ਮਨਮੋਹਨ, ਤੁਝ ਬਿਨ ਜੀਵਨ ਸਗਲ ਅਕਾਤ। ਤੂੰ ਸਾਡੇ ਪ੍ਰਾਣਾਂ ਦਾ ਮਾਲਕ ਹੈ, ਜਿਹੜੇ ਸਵਾਸ ਚੱਲ ਰਹੇ ਹਨ ਆਪ ਜੀ ਦੀ ਕਿਰਪਾ ਸਦਕਾ ਚੱਲ ਰਹੇ ਹਨ, ਮਨ ਨੂੰ ਮੋਹਣ ਵਾਲੇ ਹੋ। ਤੁਝ ਬਿਨ ਇਸ ਜੀਵਨ ਸਗਲ ਅਕਾਤ, ਆਪ ਜੀ ਤੋਂ ਬਗੈਰ ਸਾਡਾ ਜਿਹੜਾ ਜੀਵਨ ਹੈ ਵਿਅਰਥ ਹੈ। ਰਹਾਉ। ਰੰਕ ਤੇ ਰਾਉ ਕਰਤ ਖਿਨ ਭੀਤਰ, ਪ੍ਰਭ ਮੇਰੋ ਨਾਥ ਕੋ ਨਾਥ। ਸਾਹਿਬ ਕਹਿੰਦੇ ਮੇਰੇ ਪਰਮਾਤਮਾ ਵਿੱਚ ਇੰਨੀ ਤਾਕਤ ਹੈ, ਰੰਕ ਤੇ ਰਾਓ ਭਾਵ ਗਰੀਬ ਤੋਂ ਅਮੀਰ ਬਣਾ ਦਿੰਦਾ ਹੈ। ਨੀਚੈ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨ ਡਰੈ। ਖਿਨ ਭੀਤਰ, ਇੱਕ ਖਿਨ ਦੇ ਵਿੱਚ ਉਹ ਪਰਮਾਤਮਾ ਆਪਣੇ ਸੇਵਕ ਨੂੰ ਵਡਿਆਈ ਬਖਸ਼ ਕੇ ਨੀਚੈ ਊਚ ਕਰ ਦਿੰਦਾ ਹੈ। ਪ੍ਰਭ ਮੇਰੋ ਅਨਾਥ ਕੋ ਨਾਥ, ਮੇਰਾ ਪਰਮਾਤਮਾ ਬੇਆਸਰਿਆਂ ਦਾ ਆਸਰਾ ਹੈ। ਜਲਤ ਅਗਨ ਮੈਂ ਜਨ ਆਪ ਉਧਾਰੇ, ਕਰ ਆਪਣੇ ਦੇ ਰਾਖੇ ਹਾਥ। ਵਿਸ਼ੇ ਵਿਕਾਰਾਂ ਦੀ ਅੱਗ ਦੇ ਵਿੱਚੋਂ ਆਪ ਬਚਾਉਣ ਵਾਲੇ ਹੋ, ਆਪਣਾ ਮਿਹਰ ਭਰਿਆ ਹੱਥ ਰੱਖ ਕੇ। ਸੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸ਼ਰਮ ਸਕਲੇ ਲਾਤ। ਆਪ ਜੀ ਦਾ ਜਿਹੜਾ ਨਾਮ ਹੈ ਮਨ ਨੂੰ ਠੰਡਕ ਪਹਿਚਾਣ ਵਾਲਾ ਹੈ। ਸਦੀਵੀ ਸੁੱਖ ਪ੍ਰਾਪਤ ਕੀਤਾ ਹੈ ਤੇ ਮੇਰੇ ਮਨ ਦੀ ਤ੍ਰਿਪਤੀ ਹੋ ਗਈ ਤੇ ਮੇਰੇ ਸਾਰੇ ਮਨ ਦੇ ਚਿੰਤਾ ਫਿਕਰ ਜਿਹੜੇ ਰੋਗ ਸਨ ਲੱਥ ਗਏ, ਖਤਮ ਹੋ ਗਏ। ਨਿਧ ਨਿਧਾਨ ਨਾਨਕ ਹਰ ਸੇਵਾ, ਅਵਰ ਸਿਆਣਪ ਸਗਲ ਅਕਾਤ। ਦਾਸ ਨਾਨਕ ਆਖਦਾ ਹੈ, ਪਰਮਾਤਮਾ ਦੀ ਸੇਵਾ ਜਿਹੜੀ ਹੈ ਗੁਰਮੁਖ ਨੂੰ ਗੁਣਾਂ ਦਾ ਖਜ਼ਾਨਾ ਬਣਾ ਦਿੰਦੀ ਹੈ ਤੇ ਉਹ ਪਰਮਾਤਮਾ ਆਪਣੇ ਸੇਵਕ ਨੂੰ ਦਾਤ ਬਖਸ਼ਿਸ਼ ਕਰਦਾ ਹੈ ਜੇ ਸੇਵਕ ਆਪਣੀ ਸਿਆਣਪ ਛੱਡ ਦੇਵੇ। ਅਵਰ ਸਿਆਣਪ ਸਗਲ ਅਕਾਤ, ਇੱਕ ਤੇਰਾ ਨਾਮ ਦਾ ਆਸਰਾ ਹੀ ਗੁਣਵਾਨ ਹੈ, ਬਾਕੀ ਸਭ ਸਿਆਣਪਾਂ ਆਪ ਜੀ ਦੇ ਸਾਹਮਣੇ ਖਤਮ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।